ਚਮਕੇ ਜੋ ਸੱਜਰੀ ਤਰੇਲ ਵਾਂਗਰਾਂ, ਦਿਨੋਂ ਦਿਨ ਵਧੇ ਵੀ ਜੋ ਵੇਲ ਵਾਂਗਰਾਂ। ਓ ਚਮਕੇ ਜੋ ਸੱਜਰੀ ਤਰੇਲ ਵਾਂਗਰਾਂ, ਦਿਨੋਂ ਦਿਨ ਵਧੇ ਵੀ ਜੋ ਵੇਲ ਵਾਂਗਰਾਂ। ਉਹਦਾ ਰੱਜ ਰੱਜ ਕਰੀਏ ਸ਼ਿੰਗਾਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ। ਬਣ ਕੇ ਰਹੀਦਾ ਦਿਲਦਾਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ। ਓ ਪਿਆਰ ਵਿੱਚ ਪਾਈ ਦੀਆਂ ਕਦੇ ਨਹੀਂ ਬੁਝਾਰਤਾਂ, ਦਿਲ ਵਾਲੇ ਵਿਹੜੇ 'ਚ ਨਾ ਸੌਂਦੀਆਂ ਸ਼ਰਾਰਤਾਂ, ਦਿਲ ਵਾਲੇ ਵਿਹੜੇ 'ਚ ਨਾ ਸੌਂਦੀਆਂ ਸ਼ਰਾਰਤਾਂ। ਖੁਸ਼ ਰਹੀਏ ਕਰਕੇ ਦੀਦਾਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ। ਬਣ ਕੇ ਰਹੀਦਾ ਦਿਲਦਾਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ। ਖੋਲ੍ਹ ਕੇ ਮੁਹੱਬਤਾਂ ਦੀ ਰੱਖੀਏ ਕਿਤਾਬ ਨੂੰ, ਫਿਰ ਮੌਕਾ ਮਿਲੇ ਜਾਂ ਨਾ ਮਿਲੇ ਇਹ ਜਨਾਬ ਨੂੰ, ਫਿਰ ਮੌਕਾ ਮਿਲੇ ਜਾਂ ਨਾ ਮਿਲੇ ਇਹ ਜਨਾਬ ਨੂੰ। ਲੱਭਿਆਂ ਤੇ ਮਿਲੇ ਨਾ ਪਿਆਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ। ਬਣ ਕੇ ਰਹੀਦਾ ਦਿਲਦਾਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ। ਖਿੜਿਆ ਜੇ ਵੇਖਣਾ ਮੁਹੱਬਤਾਂ ਦੇ ਫੁੱਲ ਨੂੰ, ਖੁਸ਼ੀ ਨਿਮਾਣਿਆ ਨਾ ਭੁੱਲੀਂ ਇਹਦੇ ਮੁੱਲ ਨੂੰ। ਓ ਖੁਸ਼ੀ ਨਿਮਾਣਿਆ ਨਾ ਭੁੱਲੀਂ ਇਹਦੇ ਮੁੱਲ ਨੂੰ। ਫੇਰ ਵੇਖੀਂ ਪਿਆਰ ਦਾ ਮਿਆਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ। ਬਣ ਕੇ ਰਹੀਦਾ ਦਿਲਦਾਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ। ਬਣ ਕੇ ਰਹੀਦਾ ਦਿਲਦਾਰ ਸੱਜਣਾ ਵੇ, ਦਿਲ ਕੱਚ ਦਾ ਖੇਡਣਾ।